ਬਠਿੰਡਾ ਦੇ ਗੋਨਣਾ ਮੰਡੀ ਵਿਖੇ ਅੱਜ ਪੁਲਿਸ ਪਬਲਿਕ ਮਿਲਣੀ ਕੀਤੀ ਗਈ ਇਸ ਮੌਕੇ ਤੇ ਲਾਗਲੇ ਪਿੰਡਾਂ ਦੇ ਮੋਤਵਰ ਲੋਕਾਂ ਨੂੰ ਸੱਦਾ ਦੇ ਕੇ ਬੁਲਾਇਆ ਗਿਆ ਸੀ ਡੀਆਈਜੀ ਹਰਜੀਤ ਸਿੰਘ ਐਸਐਸਪੀ ਅਮਨੀਤ ਕੌਂਡਲ ਐਸਪੀ ਨਰਿੰਦਰ ਸਿੰਘ ਡੀਐਸਪੀ ਅਤੇ ਥਾਣੇ ਦੇ ਇੰਚਾਰਜ ਵੀ ਪਹੁੰਚੇ ਹੋਏ ਸਨ ਪੁਲਿਸ ਅਧਿਕਾਰੀਆਂ ਵੱਲੋਂ ਆਏ ਹੋਏ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਪੁਲਿਸ ਦਾ ਸਾਥ ਦੇਣ ਤਾਂ ਜੋ ਨਸ਼ਿਆਂ ਅਤੇ ਹੋਰ ਵੱਧ ਰਹੇ ਕ੍ਰਾਈਮ ਨੂੰ ਰੋਕਿਆ ਜਾ ਸਕੇ ਇਸ ਸਬੰਧੀ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਵੇ ਅਤੇ ਜਾਣਕਾਰੀ ਦੇਣ ਵਾਲੇ ਵਿਅਕਤੀ ਦੀ ਪਛਾਣ ਗੁਪਤ ਰੱਖੀ ਜਾਵੇਗੀ ਟ੍ਰੈਫਿਕ ਇੰਚਾਰਜ ਹਾਕਮ ਸਿੰਘ ਨੇ ਟ੍ਰੈਫਿਕ ਸਬੰਧੀ ਲੋਕਾਂ ਨੂੰ ਸੁਚੇਤ ਕੀਤਾ ਅਤੇ ਗगनਦੀਪ ਸਿੰਘ ਵੱਲੋਂ ਸਾਈਬਰ ਕ੍ਰਾਈਮ ਬਾਰੇ ਭਰਪੂਰ ਚਰਨਾ ਪਾਇਆ ਗਿਆ ਕਿ ਛਾਤਰ ਲੋਕ ਭੋਲੇ ਭਾਲੇ ਲੋਕਾਂ ਨਾਲ ਕਿਵੇਂ ਵਕ ਵਕ ਤਰੀਕੇ ਨਾਲ ਠੱਗੀਆਂ ਮਾਰਦੇ ਹਨ ਉਹਨਾਂ ਨੇ ਇਸ ਤੋਂ ਬਚਣ ਲਈ ਜਾਣਕਾਰੀ ਦਿੱਤੀ ਅਤੇ ਪਬਲਿਕ ਮਿਲਣੀ ਵਿੱਚ ਪਹੁੰਚੇ ਲੋਕਾਂ ਨੇ ਪੁਲਿਸ ਅਧਿਕਾਰੀਆਂ ਨੂੰ ਆਪਣੇ ਮਹੱਲੇ ਪਿੰਡ ਸ਼ਹਿਰ ਦੀਆਂ ਸਮੱਸਿਆਵਾਂ ਬਾਰੇ ਜਾਣੂ ਕਰਵਾਇਆ ਅਤੇ ਅਧਿਕਾਰੀਆਂ ਨੇ ਇੱਕ ਇੱਕ ਦਾ ਕਰਕੇ ਜਵਾਬ ਦਿੱਤਾ ਅਤੇ ਸਮੱਸਿਆ ਨੂੰ ਹੱਲ ਕਰਨ ਦਾ ਭਰੋਸਾ ਵੀ ਦਿੱਤਾ ਅਜਿਹਾ ਪ੍ਰੋਗਰਾਮ ਇਹ ਸੰਪਰਕ ਮੁਹਿੰਮ ਦੇ ਤਹਿਤ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ ਜਿਦੇ ਵਿੱਚ ਅਸੀਂ ਲੋਕਾਂ ਦੇ ਨਾਲ ਰਾਫਤਾ ਕਾਇਮ ਕਰ ਰਹੇ ਹਾਂ ਤੇ ਜਿੱਦਾ ਐਸਐਸਪੀ ਮੈਡਮ ਨੇ ਦੱਸਿਆ ਕਿ ਇੱਕ ਵੈਲ ਇਨਫਾਰਮਡ ਸਿਟੀਜ਼ਨ ਕਿ ਉਹਨਾਂ ਨੂੰ ਕਈ ਕ੍ਰਾਈਮ ਇਦਾਂ ਦੇ ਨੇ ਜਿਹੜੇ ਕਿ ਆਪਣੇ ਕੋਲ ਘੱਟ ਜਾਣਕਾਰੀ ਹੁੰਦੀ ਹੈ ਇਸ ਕਰਕੇ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਜਾਣਕਾਰੀ ਜਿਹੜੀ ਹੈਗੀ ਵੱਧ ਤੋਂ ਵੱਧ ਹੋਵੇ ਪੁਲਿਸ ਦੇ ਕੰਮ ਕਾਜ ਦੇ ਪ੍ਰਤੀ ਪੁਲਿਸ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਹੋਵੇ ਤੇ ਪੁਲਿਸ ਜਿਹੜੀ ਹੈਗੀ ਉਹਨਾਂ ਨੂੰ ਅਪਰੋਚ ਕਰ ਸਕੇ ਈਜ਼ੀਲੀ ਉਹ ਪੁਲਿਸ ਨੂੰ ਈਜ਼ੀਲੀ ਅਪਰੋਚ ਕਰ ਸਕਣ ਉਹਨਾਂ ਦੇ ਵਿੱਚ ਕਿਸੇ ਵੀ ਕਿਸਮ ਦੀ ਇਹੋ ਜੀ ਕੀ ਕੋਈ ਘਟਨਾ ਹੋਵੇ ਕਿ ਉਹ ਪੁਲਿਸ ਨੂੰ ਅਪਰੋਚ ਨਹੀਂ ਕਰ پا ਰਹੇ ਕਈ ਵਾਰੀ ਆਪਾਂ ਦੇਖਦੇ ਆ ਕਿ ਐਸ ਐਚ ਓ ਨੂੰ ਫੋਨ ਮਾਰਦੇ ਆ ਐਸ ਐਚ ਓ ਸਾਹਿਬ ਨਹੀਂ ਚੱਕ ਰਹੇ ਜੇ ਨਹੀਂ ਚੱਕ ਰਹੇ ਤਾਂ ਆਪਾਂ ਟੀ ਐਸ ਪੀ ਸਾਹਿਬ ਨੂੰ ਕਰ ਸਕਦੇ ਆ ਔਰ ਜੇ ਉਹ ਨਹੀਂ ਚੱਕ ਰਹੇ ਤਾਂ ਐਸ ਐਸ ਪੀ ਸਾਹਿਬ ਨੂੰ ਕਰ ਸਕਦੇ ਆ ਤਾਂ ਇਹ ਜਿਹੜਾ ਸੰਪਰਕ ਪ੍ਰੋਗਰਾਮ ਹੈ ਉਹ ਸਾਡਾ ਲੋਕਾਂ ਦੇ ਨਾਲ ਇੱਕ ਤਰੀਕੇ ਦਾ ਰਾਫਤਾ ਕਾਇਮ ਕਰਨ ਦਾ ਪ੍ਰੋਗਰਾਮ ਹੈ ਇਹਦੇ ਚ ਅਸੀਂ ਇਹਨਾਂ ਨੂੰ ਕਈ ਚੀਜ਼ਾਂ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ ਹੈ ਜਿਵੇਂ ਕਿ ਸਾਈਬਰ ਕ੍ਰਾਈਮ ਤੋ ਜਿਹੜਾ ਹੈਗਾ ਕਿਵੇਂ ਆਪਾਂ ਬਚ ਸਕਦੇ ਆ ਟ੍ਰੈਫਿਕ ਦੇ ਨੀਮਾ ਨੂੰ ਆਪਾਂ ਪ੍ਰੋਪਰਲੀ ਕਿਵੇਂ ਫਾਲੋ ਅਪ ਕਰ ਕਰੀਏ ਇਸ ਤੋਂ ਇਲਾਵਾ ਜਿੱਦਾਂ ਕੋਈ ਵੀ ਛੋਟਾ ਕਰਾਈਮ ਆ ਉਹਦੇ ਚ ਨੌਜਵਾਨ ਜਿਹੜੇ ਨੇ ਉਹ ਗਲਤ ਰਸਤੇ ਤੇ ਪੈ ਜਾਂਦੇ ਨੇ ਉਹਨਾਂ ਨੂੰ ਆਪਾਂ ਕਿਵੇਂ ਸੁਧਾਰ ਸਕਦੇ ਆ ਡਰੱਗਸ ਦੇ ਇਸ਼ੂ ਤੇ ਗੱਲਬਾਤ ਹੋਈ ਜਿਦੇ ਚ ਕਿ ਆਪਾਂ ਇਹ ਨੂੰ ਪਤਾ ਚੱਲਿਆ ਕਿ ਜਿਹੜੀ ਸਾਡੀ ਸੇਫ ਪੰਜਾਬ ਦੀ ਹੈਲਪਲਾਈਨ ਦਾ ਨੰਬਰ ਹੈ ਮੋਬਾਈਲ ਨੰਬਰ ਉਹਦੇ ਬਾਰੇ ਇਹਦੇ ਵਿੱਚ ਕਈ ਲੋਕਾਂ ਨੂੰ ਪਤਾ ਨਹੀਂ ਸੀ ਉਹਨਾਂ ਨੂੰ ਇਸ ਦੇ ਬਾਰੇ ਦੱਸਿਆ ਕਿਉਂਕਿ ਇਸ ਨੰਬਰ ਤੇ ਜੇ ਤੁਸੀਂ WhatsApp ਮੈਸੇਜ ਵੀ ਕਰੋਗੇ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਪੁਲਿਸ ਨੂੰ ਦੱਸੀ ਨਹੀਂ ਜਾਂਦੀ ਕਿ ਕਿਹੜੇ ਬੰਦੇ ਨੇ ਜਿਹੜੀ ਹੈਗੀ ਟਿਪ ਦਿੱਤੀ ਹੈ ਸੋ ਕਿਸੇ ਵੀ ਤਰੀਕੇ ਦੀ ਕ੍ਰਾਈਮ ਰਿਲੇਟਡ ਟਿਪ ਤੁਸੀਂ ਇਸ ਨੰਬਰ ਤੇ ਦੇ ਸਕਦੇ ਹੋ ਸੋ ਇਹ ਅਸੀਂ ਅੱਜ ਦੇ ਪ੍ਰੋਗਰਾਮ ਚ ਉਸ ਵੀ ਕਾਰਡ ਨੂੰ ਲੈ ਕੇ ਗੱਲ ਕਰਵਾ ਸਰ ਇਤੇ ਨਾਲ ਇੱਕ ਜੁੜਿਆ ਸਵਾਲ ਹੈ ਕਿ ਇਸ ਤਰੀਕੇ ਨਾਲ ਸਾਈਬਰ ਕ੍ਰਾਈਮ ਡਿਜੀਟਲ ਯੂਨੀਟ ਦੇ ਵਿੱਚ ਜਿੰਨਾ ਕਲਾਈਐਂਟ ਵੀ ਲੱਗਦਾ ਕਿ ਪੁਲਿਸ ਨੂੰ ਇਸ ਦੇ ਪ੍ਰਤੀ ਆਪਾਂ ਪਹਿਲਾਂ ਟ੍ਰੇਨ ਕਰਨਾ ਪਏਗਾ ਕਿ ਜੋ ਸਾਈਬਰ ਕ੍ਰਾਈਮ ਦਾ ਕੇਸ ਜਦੋਂ ਆਪਾਂ ਵੈਸੇ ਸਿਕਰਲੀਪੇਪਰ ਦਾਲ ਕੇ ਪਤਾ ਜਿੱਸੇ ਹਾਂ ਦੇਖੋ ਇਹ ਪਹਿਲਾਂ ਤਾਂ ਮੈਂ ਫੋਰਸ ਦੀ ਜਿਹੜਾ ਇਹਨਾਂ ਨੇ ਪੁੱਛਿਆ ਦੇਖੋ ਫੋਰਸ ਦੀ ਪ੍ਰੋਬਲਮ ਕੋਈ ਨਹੀਂ ਹੈਗੀ ਕੀ ਹੁੰਦਾ ਹੈ ਕਿ ਪੁਲਿਸ ਅਫਸਰ ਨੂੰ ਮਲਟੀਪਲ ਕਮ ਆ ਜਾਂਦੇ ਨੇ ਸ਼ਿਕਾਇਤਾਂ ਜਦੋਂ ਇੱਕ ਟਾਈਮ ਤੇ ਤਿੰਨ ਚਾਰ ਇਕੱਠੀਆਂ ਸ਼ਿਕਾਇਤਾਂ ਆ ਜਾਂਦੀਆਂ ਤਾਂ ਪੁਲਿਸ ਅਫਸਰ ਨੂੰ ਕਿਹੜੀ ਸ਼ਿਕਾਇਤ ਨੂੰ ਪਹਿਲੇ ਟੀਲ ਕਰਨਾ ਹੈ ਕਿਹੜੀ ਨੂੰ ਬਾਅਦ ਚ ਟੀਲ ਕਰਨਾ ਇਹੋ ਜਿਹੀਆਂ ਪ੍ਰੋਬਲਮਸ ਆ ਜਾਂਦੀਆਂ ਕੁਝ ਜਿਹੜਾ ਹੈਗਾ ਕਿ ਸਮਾਜ ਦੇ ਵਿੱਚ ਕੁਝ ਇਸ ਤਰੀਕੇ ਦਾ ਵੀ ਛੋਟਾ ਛੋਟਾ ਕਰਾਈਮ ਹੈ ਜਿਹੜਾ ਕਿ ਪਹਿਲੇ ਨਹੀਂ ਸੀ ਰਿਪੋਰਟ ਹੁੰਦਾ ਤੇ ਉਹ ਰਿਪੋਰਟਿੰਗ ਜਿਹੜੀ ਹੈ ਉਹ ਵੱਧ ਗਈ ਹੈ ਜਿਹਦੇ ਕਾਰਨ ਕਈ ਵਾਰੀ ਆਪਾਂ ਨੂੰ ਇਤਾ ਲੱਗਦਾ ਕਿ ਫੋਰਸ ਦੀ ਕਮੀ ਹੈ ਕਈ ਵਾਰੀ ਹੁੰਦਾ ਹੈਗਾ ਕਿ ਕਿਸੇ ਇੱਕ ਥਾਣੇ ਦੇ ਵਿੱਚ ਘੱਟ ਨਫਰੀ ਹੈ ਦੂਸਰੇ 'ਚ ਜ਼ਿਆਦਾ ਹੈ ਇਹ ਵੀ ਕੋਈ ਵਾਰੀ ਹੁੰਦਾ ਹੈ ਤਾਂ ਇਹ ਇਹ ਜਿਹੜੀਆਂ ਪ੍ਰੋਬਲਮਸ ਨੇ ਇਹਦੇ ਬਾਰੇ 'ਚ ਇਹ ਅਸੀਂ ਹੱਲ ਕੱਢਣਾ ਹੈਗਾ ਤਾਂ ਇਹਦੇ ਬਾਰੇ 'ਚ ਤੁਹਾਨੂੰ ਜ਼ਿਆਦਾ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਜਿਹੜਾ ਸਾਈਬਰ ਕ੍ਰਾਈਮ ਦਾ ਤੁਸੀਂ ਦੱਸ ਰਹੇ ਹੋ ਇਹਦੇ 'ਚ ਜਿੱਦਾਂ ਇਹਨਾਂ ਨੇ ਗੱਲ ਕੀਤੀ ਹੈ ਡਾਰਕ ਵੈਬ ਹੋ ਗਿਆ ਜਾਂ ਉੱਚ ਜਿਹੜੇ ਆ ਅਨਨੋਨ ਐਪਸ ਨੇ ਐਪਸ ਤੋਂ ਜਿਹੜਾ ਫੇਕ ਨੰਬਰ ਜਨਰੇਟ ਕਰਕੇ ਕਈ ਐਪਸ ਨੇ ਜਿਹੜੀਆਂ ਫ੍ਰੀ ਚ ਮਿਲ ਜਾਂਦੀਆਂ ਪਲੇ ਸਟੋਰ ਤੇ ਉਹ ਤੋਂ ਜਿਹੜੇ ਕ੍ਰਿਮੀਨਲ ਨੇ ਉਹ ਫੇਕ ਨੰਬਰ ਜਨਰੇਟ ਕਰ ਲੈਂਦੇ ਨੇ ਤੁਹਾਨੂੰ ਫੋਨ ਕਰ ਦਿੰਦੇ ਨੇ ਇਹਦੇ ਚ ਜਿਹੜਾ ਸਾਡਾ ਸਾਈਬਰ ਕ੍ਰਾਈਮ ਦਾ ਸੈੱਲ ਹੈਗਾ ਉਹ ਕਾਫੀ ਐਕਸਪਰਟ ਹੈਗਾ ਇਹਦੇ ਵਿੱਚ ਟ੍ਰੇਸ ਕਰਨ ਦੇ ਵਿੱਚ ਅਕਸਰ ਅਸੀਂ ਦੇਖਿਆ ਹੈਗਾ ਕਿ ਲੋਕਾਂ ਨੇ ਜਿਹੜਾ ਹੈਗਾ ਫੇਕ ਨੰਬਰ ਜਨਰੇਟ ਕਰਕੇ ਜਿੱਦਾਂ ਇੱਕ ਚੰਗੀ ਐਪ ਹੈ ਜਾਂ ਕੋਈ ਹੋਰ ਐਪਸ ਨੇ ਉਥੋਂ ਧਮਕੀ ਦਿੱਤੀ ਧਮਕੀ ਦਿੱਤੀ ਬੰਦੇ ਤੋਂ ਫਰौती ਮੰਗਣ ਦੀ ਕੋਸ਼ਿਸ਼ ਕੀਤੀ ਜਦੋਂ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਤਾਂ ਪੁਲਿਸ ਨੇ ਜਿਹੜਾ ਹੈਗਾ ਉਹ ਕੇਸ ਟਰੇਸ ਵੀ ਕਰ ਲਿਆ ਬੰਦੇ ਵੀ ਫੜ ਲੇ ਫੜ ਲੇ ਤਾਂ ਸਾਡਾ ਜਿਹੜਾ ਸਾਈਬਰ ਕ੍ਰਾਈਮ ਦਾ ਸੈੱਲ ਹੈਗਾ ਉਹ ਪ੍ਰੋਪਰਲੀ ਇਕুইਪਡ ਹੈਗਾ ਸਾਡੇ ਕੋਲ ਇਹੋ ਜਿਹੇ ਜਿਹੜੇ ਹੈਗੇ ਇਕੁਪਮੈਂਟਸ ਨੇ ਜਿਹੜੇ ਕਿ ਮੋਬਾਈਲ ਦੀ ਜਿਹੜੀ ਇਨਫੋਰਮੇਸ਼ਨ ਜਿਹੜੀ ਤੁਸੀਂ ਕਈ ਵਾਰੀ ਡਿਲੀਟ ਕਰ ਦਿੰਨੇ ਹੋ ਉਹ ਵੀ ਅਸੀਂ ਰਿਕਵਰ ਕਰ ਸਕਦੇ ਆ ਇਨਫੈਕਟ ਅਸੀਂ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਤਾਂ ਇਸੇ ਕਰਕੇ ਐਸ ਐਚਓ ਜਾਂ ਜਿਹੜਾ ਆ ਆਈਓ ਹੈਗਾ ਪੁਲਿਸ ਅਫਸਰ ਆ ਉਹ ਤੁਹਾਡੇ ਤੋਂ ਮੋਬਾਈਲ ਜ਼ਰੂਰ ਮੰਗਦਾ ਕਿਉਂਕਿ ਉਹ ਤਾਂ ਇਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਉਹ ਉਸ ਕੇਸ ਨੂੰ ਟ੍ਰੇਸ ਕਰਨ ਦੇ ਵਿੱਚ ਸਾਨੂੰ ਜਿਹੜੀ ਪ੍ਰੋਪਰ ਇਨਫੋਰਮੇਸ਼ਨ ਮਿਲ ਜਾਂਦੀ ਹੈ ਸਰ ਆਪ ਕੋਈ ਡਿਸ਼ਰਤ ਕਰਦੀ ਹੈ ਉਹਨਾਂ ਦੇ ਮਨ ਚ ਕਿਤੇ ਨਾ ਕਿਤੇ ਡਰ ਰਹਿੰਦਾ ਸਰ ਨਸ਼ੇ ਵਾਲਿਆਂ ਨੂੰ ਲੈ ਕੇ ਤੇ ਉਹਦੇ ਲਈ ਪੁਲਿਸ ਮਾਹਿਮਾ ਮਤਲਬ ਕਿਸ ਤਰ੍ਹਾਂ ਕਹ ਸਕਦੇ ਪ੍ਰਸ਼ਾਸਨ ਉਹਨਾਂ ਨੂੰ ਵਿਸ਼ਵਾਸ ਦਵਾਂਦਾ ਕਿ ਉਹਨਾਂ ਦੇ ਨਾਲ ਖੜੇ ਸਨ ਦੇਖੋ ਜੀ ਪੁਲਿਸ ਜਿਹੜੀ ਹੈ ਚੰਗੇ ਬੰਦੇ ਨਾਲ ਖੜੀ ਹੈ ਜੀ ਇਹ ਕਤਿ ਨਹੀਂ ਹੋ ਸਕਦਾ ਕਿ ਮਾੜਾ ਬੰਦਾ ਉਹਦਾ ਨੁਕਸਾਨ ਕਰ ਦੇ ਤੇ ਸਾਡੇ ਤੋਂ ਬਚ ਜਾਏ ਹਾਂ ਤੋਂ ਅਸੀਂ ਤੁਹਾਡੇ ਨਾਲ ਖੜੇ ਆ ਅਸੀਂ ਤੁਹਾਡਾ ਸਹਿਯੋਗ ਦਿੰਨੇ ਆ ਤੁਸੀਂ ਔਰ ਅਸੀਂ ਆਪਣਾ ਸਹਿਯੋਗ ਤੁਹਾਨੂੰ ਦਿੰਨੇ ਆ ਜੀ ਠੀਕ ਹੈ ਨਾ ਤੋਂ ਇਹ ਬਹੁਤ ਜਿਹੜੀ ਹੈਗੀ ਮਤਲਬ ਮੇਨ ਗੱਲ ਹੈਗੀ ਆ ਜੇ ਕੋਈ ਜਿੱਦਾਂ ਅੱਜ ਇੱਥੇ ਇਹਨਾਂ ਨੇ ਦੱਸਿਆ ਕਿ ਉਹ ਦੋ ਮੁੰਡਿਆਂ ਨੇ ਨਸ਼ਾ ਛੱਡਿਆ ਜੀ ਜਿਹੜੇ 3-4 ਸਾਲ ਤੋਂ ਨਸ਼ਾ ਕਰ ਰਹੇ ਸੀ ਅਸੀਂ ਉਹਨਾਂ ਦੇ ਨਾਲ ਖੜਿਆ ਸੀ ਉਹਨਾਂ ਨੂੰ ਉਹਨਾਂ ਉਹਨਾਂ ਦੇ ਨਾਲ ਗੱਲ ਕਰਾਂਗੇ ਜੇ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਕਿਤੇ ਵੀ ਇਹ ਐਸਐਚਓ ਨੂੰ ਡੀਐਸਪੀ ਨੂੰ ਦੱਸਣ ਇਹ ਕਿਵੇਂ ਅਸੀਂ ਇਹ ਹੋਣ ਹੀ ਨਹੀਂ ਦਵਾਗੇ ਕਿਉਂਕਿ ਮਾੜਾ ਬੰਦਾ ਕਿਸੇ ਚੰਗੇ ਬੰਦੇ ਨੂੰ ਤੰਗ ਕਰੇ ਉਹ ਕੀ ਜਿਹੜਾ ਜਿਹੜਾ ਅੱਜ ਅਸੀਂ ਪ੍ਰੋਜੈਕਟ ਸੰਪਰਕ ਫੇਜ਼ 2 ਸ਼ੁਰੂ ਕੀਤਾ ਹੈ ਮਾਨਯੋਗ ਮੁਖੰਦਰੀ ਪੰਜਾਬ ਦੀ ਜਿਹੜੀ ਡਾਇਰੈਕਸ਼ਨਸ ਹੈ ਕਿ ਸਾਨੂੰ ਪੁਲਿਸ ਨੂੰ ਪਬਲਿਕ ਦੇ ਨਾਲ ਆਪਣਾ رابطہ ਕਾਇਮ ਕਰਨਾ ਚਾਹੀਦਾ ਜਿਹੜਾ ਡਿਸਟੈਂਸ ਹੈ ਉਹਨੂੰ ਘਟਾਉਣਾ ਚਾਹੀਦਾ ਉਹਦੇ ਤਹਿਤ ਹੀ ਅੱਜ ਅਸੀਂ ਗੁਨੀਆਣਾ ਮੰਡੀ 'ਚ ਬਠਿੰਡਾ ਪੁਲਿਸ ਨੇ ਆਰਗੇਨਾਈਜ਼ ਕੀਤਾ ਸੀ ਜਿਹਦੇ 'ਚ ਸਾਡੇ ਡੀਆਈਜੀ ਬਠਿੰਡਾ ਰੇਂਜ ਅਜੀਤ ਸਿੰਘ ਸਰ ਨੇ ਵੀ ਸ਼ਿਕਰਤ ਕੀਤੀ ਤੇ ਇਥੇ ਕਾਫੀ ਲੋਕਾਂ ਨੇ ਅੱਜ ਸਾਡਾ ਇਸ ਇਵੈਂਟ ਤੇ ਆਏ ਤੇ ਕਾਫੀ ਲੋਕਾਂ ਨੇ ਚੰਗੀਆਂ ਗੱਲਾਂ ਵੀ ਦੱਸੀਆਂ ਤੇ ਕਿ ਜਿਹੜੀ ਡਰੱਗਸ ਦੀ ਪ੍ਰੋਬਲਮ ਹੁੰਦੀ ਹੈ ਸਾਈਬਰ ਕ੍ਰਾਈਮ ਦੀ ਉਹ ਸਾਰੇ ਡਿਸਕਸ ਹੋਈਆਂ ਤੇ ਕਈਆਂ ਨੂੰ ਦਾ ਮੌਕੇ ਤੇ ਕਿਉਂਕਿ ਇੱਥੇ ਦੇ ਡੀਐਸਪੁੱਛੋ ਐਸਐਚਓ ਨਈਆਂ ਵਾਲਾ ਐਸਐਚਓ ਨਾ ਥਾਣਾ ਇਨਚਾਰਜ ਗੋਨਿਆਣਾ ਸਾਰੇ ਸੀਗੇ ਉਹਨਾਂ ਨੇ ਡਿਊਟੀ ਬਣਦੀ ਹੈ ਕਿ ਉਹਨੂੰ ਰਿਸੋਲਵ ਕਰਨ ਬਾਕੀ ਅਸੀਂ ਵੀ ਕਾਫੀ ਅਵੇਅਰਨੈਸ ਕੀਤੀ ਕਿ ਜੋ ਸਾਡਾ ਅੱਜਕੱਲ ਸਾਈਬਰ ਦਾ ਸਾਈਬਰ ਪੁਲਿਸ ਸਟੇਸ਼ਨ ਬਣ ਗਿਆ ਹੈ ਉਹਨਾਂ ਨੇ ਉਹਨਾਂ ਦੇ ਸਟਾਫ ਨੇ ਅਵੇਅਰ ਕੀਤਾ ਫਿਰ ਸਾਡੇ ਟ੍ਰੈਫਿਕ ਐਜੂਕੇਸ਼ਨ ਸੈੱਲ ਨੇ ਕਾਫੀ ਗੱਲਾਂ ਦਸੀਆਂ ਔਰ ਉਸ ਦੇ ਨਾਲ ਨਾਲ ਜਿਹੜੀ ਸਾਡੀ ਪੰਜਾਬ ਸਰਕਾਰ ਨੇ ਇੱਕ ਸੇਫ ਟਿਪ ਟਿਪਲਾਈਨ ਸ਼ੁਰੂ ਕੀਤੀ ਹੈ ਜੇ ਜਿਹੜਾ ਜੋ ਵੀ ਕੋਈ ਡਰਗ ਦੀ ਇਨਫੋਰਮੇਸ਼ਨ ਦੇਣਾ ਚਾਹੁੰਦਾ ਹੈ ਉਹਦੀ ਆਈਡੈਂਟੀਟੀ ਰਿਵੀਲਿੰਗ ਹੁੰਦੀ ਉਹਦੇ ਬਾਰੇ ਲੋਕਾਂ ਨੂੰ ਜਾਣੂ ਕਰਾਇਆ ਜਿਹੜੇ ਕਾਫੀ ਲੋਕਾਂ ਨੂੰ ਇੱਥੇ ਨਹੀਂ ਪਤਾ ਸੀ ਜਿਹੜਾ ਨੰਬਰ ਤੇ ਸੀ ਗੱਲ ਕੀ ਪੁੱਛਿਆ ਵੀ ਕਾਫੀ ਲੋਕਾਂ ਨੂੰ ਪਤਾ ਨਹੀਂ ਚੱਲਦਾ ਕਿ ਮੈਂ ਇਹ ਨਹੀਂ ਸਿੱਖਤਾ ਹਾਂ ਹਾਂਜੀ ਇਸੇ ਕਰਕੇ ਮੈਂ ਕਹਿ ਰਹੀ ਹਾਂ ਅਸੀਂ ਸੰਪਰਕ ਤੇ ਮਾਧਿਅਮ ਰਾਹੀਂ ਵੀ ਔਰ ਅਸੀਂ ਇੱਥੇ ਬੈਨਰ ਵਗੈਰਾ ਵੀ ਲਾਵਾਂਗੇ ਕਿਉਂਕਿ ਇਹ ਨੰਬਰ ਬੜਾ ਯੂਸਫੁਲ ਹੈ ਔਰ ਸਾਨੂੰ ਆਪਣੇ ਜ਼ਿਲ੍ਹੇ ਨੂੰ ਹੀ ਮੈਂ ਦੱਸ ਸਕਦੀ ਹਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਉਹਦੇ ਬਿਹਾਫ ਤੇ ਅਸੀਂ ਪਰਚਾ ਵੀ ਦਰਜ ਕੀਤਾ ਸੋ ਜਿਹੜੇ ਜੈਨੂਇਨ ਲੋਕੀ ਨਸ਼ਾ ਛੁਡਾਉਣ 'ਚ ਕੰਟ੍ਰਿਬਿਊਟ ਕਰਨਾ ਚਾਹੁੰਦੇ ਉਹਨੂੰ ਯੂਜ਼ ਕਰ ਰਹੇ ਆ ਜਿਹਦੇ ਨਾਲ ਸਾਨੂੰ ਵੀ ਫਾਇਦਾ ਹੋਇਆ ਇਹ ਜਿਹੜਾ ਛੋਟਾ ਕਰਾਈ ਮੈਂ ਚਾਹੁੰਦਾ ਹਾਂ ਕਿ ਕਟਣਾ ਚਾਹੀਏ ਅਗੇ ਜਿੱਥੇ देखो जी ਸਾਨੂੰ ਜੋ ਵੀ ਕੁਆਂਟੀਟੀ ਮਿਲਦੀ ਹੈ ਵੀ ਆਰ ਡਿਊਟੀ ਬਾਉਂਡ ਟੂ ਲਾਜ ਐਫ ਆਈ ਆਰ ਤੇ ਮੈਂ ਜਿਹੜੇ ਇਦਾਂ ਦੀ ਕੰਪਲੇਨਟ ਕਰ ਰਹੀ ਸੀ ਉਹਨੂੰ ਉਹਨਾਂ ਨੂੰ ਇਹ ਕਹਿਆ ਹੈ ਕਿ ਇਦਾਂ ਦੀ ਕੋਈ ਮਿਸਕਿਵਿੰਗ ਨਹੀਂ ਹੋਣੀ ਚਾਹੀਦੀ ਕਿ ਜੇ ਛੋਟੀ ਕੁਆਂਟੀਟੀ ਆ ਤਾਂ ਪੁਲਿਸ ਪਰਚਾ ਨਹੀਂ ਦਿੰਦੀ ਇਹ ਬਿਲਕੁਲ ਅਲਾਉਡ ਨਹੀਂ ਹੈ ਬਾਕੀ ਜੇ ਇਸ ਤਰ੍ਹਾਂ ਦੀ ਕੋਈ ਕੰਪਲੇਨਟ ਆਏਗੀ ਤਾਂ ਅਸੀਂ ਆਪਣੇ ਮੁਲਾਜ਼ਮਾਂ ਤੇ ਵੀ ਵੈਰੀਫਾਈ ਕਰਾਂਗੇ ਥੈਂਕ ਯੂ